ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ ਅਤੇ ਚੋਰ ਜਿਹੜੇ ਆ ਇਹ ਤਾਂ ਹੁਣ ਇਉਂ ਪ੍ਰਤੀਤ ਹੋ ਰਿਹਾ ਕਿ ਇਹਨਾਂ ਦਾ ਨੈਟਵਰਕ ਤਾਂ ਪਹਿਲਾਂ ਤੇਜ਼ ਸੀ, ਪਰ ਹੁਣ ਜਿਵੇਂ ਇਹ ਅੰਤਰਜਾਮੀ ਵੀ ਹੋ ਗਏ, ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਮੌਸਮ ਨੇ ਕੀ ਕਰਵਟ ਲੈਣੀ ਹੈ। ਇਹ ਗੱਲ ਮੈਂ ਇਸ ਕਰਕੇ ਆਖ ਰਿਹਾ ਕਿਉਂਕਿ banga ਸ਼ਹਿਰ ਵਿੱਚ ਚੋਰਾਂ ਵੱਲੋਂ ਨਰਾਇਣਾ ਸਟੋਰ ਦੇ ਬਾਹਰ ਉਹਨਾਂ ਦੀ ਥੜੀ ਤੇ ਪਏ ਹੋਏ ਸਮਾਨ ਚੋਂ ਛਾਂਟ ਕੇ ਜਿਹੜੇ ਚੋਰ ਆ ਉਹ Refind ਦੇ ਪੀਪੇ ਚੋਰੀ ਕਰਕੇ ਲੈ ਕੇ ਜਾਂਦੇ। ਤੁਸੀਂ CCTV ਕੈਮਰੇ ਰਾਹੀਂ ਦੇਖੋਗੇ ਕਿ ਚੋਰ ਪਹਿਲਾਂ ਆਉਂਦੇ ਆ, Refind ਦੇ ਪੀਪਿਆਂ ਦੇ ਉੱਤੇ ਆਟੇ ਦੀ ਥੈਲੀ ਰੱਖੀ ਹੁੰਦੀ ਆ। ਆਟੇ ਦੀ ਥੈਲੀ ਪਹਿਲਾਂ ਇੱਕ ਪੀਪੇ ਤੋਂ ਥੱਲੇ ਰੱਖਦੇ ਆ, ਫਿਰ ਦੂਜੇ ਤੋਂ ਥੱਲੇ ਰੱਖਦੇ। ਉਸ ਤੋਂ ਬਾਅਦ ਜਿਹੜੇ Refind ਦੇ ਪੀਪੇ ਉਹ ਚੱਕ ਕੇ ਮਿੰਟਾਂ ਸਕਿੰਟਾਂ ਵਿੱਚ 9 ਤੋਂ 11 ਹੋ ਜਾਂਦੇ ਆ। ਪਰ ਉਹਨਾਂ ਨੇ ਪਹਿਲਾਂ ਘੋਕ ਰੱਖੀ ਹੋਵੇਗੀ, ਇਸ ਕਰਕੇ ਉਹਨਾਂ ਨੇ ਐਗਜ਼ਿਟ ਪੁਆਇੰਟ ਪਹਿਲੇ ਡਿਸਾਈਡ ਕਰ ਲਿਆ ਸੀ ਕਿ ਕਿਹੜੀ ਗਲੀ ਚੋਂ ਜਾਣਾ, ਕਿਉਂਕਿ ਜੇ ਪਹਿਲਾਂ ਹੀ ਉਹਨਾਂ ਨੇ ਡਿਸਾਈਡ ਨਾ ਕੀਤਾ ਹੁੰਦਾ ਕਿ ਆਪਾਂ ਕਿੱਧਰੋਂ ਨੱਸਣਾ ਤਾਂ ਇੱਕਦਮ ਰੂਟ ਨਾ ਫੜਦੇ। ਚੋਰ ਵੱਲੋਂ ਪੀਪੇ ਨੂੰ ਹੱਥ ਪਾਇਆ ਜਾਂਦਾ, ਦੋ ਪੀਪਿਆਂ ਨੂੰ ਹੱਥ ਪਾਇਆ ਜਾਂਦਾ, 3400 ਉਹਨਾਂ ਦੀ ਕੀਮਤ ਦੱਸੀ ਜਾਂਦੀ ਹੈ ਔਰ ਚੋਰ ਜਿਹੜੇ ਆ ਮਿੰਟਾਂ ਸਕਿੰਟਾਂ ਵਿੱਚ ਰਫੂ ਚੱਕਰ ਹੋ ਜਾਂਦੇ ਆ। ਤਾਂ ਕੁਝ ਲੋਕ ਤਾਂ ਇਹ ਵੀ ਗੱਲ ਆਖ ਰਹੇ ਸਨ ਕਿ ਚੋਰਾਂ ਨੂੰ ਜਿਵੇਂ ਪਤਾ ਹੋਵੇ ਕਿ ਮੀਂਹ ਪੈਣਾ ਤੇ ਉਹਦੇ ਵਿੱਚ ਪੂੜੇ ਤਲਾਂਗੇ, Refind ਵਿੱਚ ਪੂੜੇ ਤਲਾਂਗੇ, ਉਹਦੇ 'ਚ ਪਕੌੜੇ ਤਲਾਂਗੇ ਤੇ ਪੈਸੇ ਇੰਨੇ ਕਿੱਥੋਂ ਖਰਚਣੇ, ਕਿਉਂਕਿ ਜਿਹੜੇ ਮਾੜੇ ਅਨਸਰ ਆ, ਕਿਹਾ ਜਾਂਦਾ ਕਿ ਚਿੱਟਾ ਪੀਂਦੇ ਆ, ਨਸ਼ਾ ਕਰਦੇ ਆ, ਜਿਹੜੇ ਇਹ ਚੋਰੀਆਂ ਕਰਦੇ ਜ਼ਿਆਦਾਤਰ ਉਹਨਾਂ ਨੂੰ ਨਸ਼ੇ ਦੇ ਨਾਲ ਜੋੜਿਆ ਜਾਂਦਾ। ਤਾਂ ਹੁਣ ਲੋਕ ਇਹ ਵੀ ਗੱਲ ਆਖ ਰਹੇ ਆ ਕਿ ਸ਼ਾਇਦ ਚੋਰਾਂ ਵੱਲੋਂ ਅੱਜ Refind ਵਿੱਚ ਪੂੜੇ ਤਲੇ ਜਾਣਗੇ, ਪਕੌੜੇ ਤਲੇ ਜਾਣਗੇ। ਪਰ ਜੇ ਆਪਾਂ ਗੱਲ ਕਰੀਏ ਦੁਕਾਨਦਾਰ ਦਾ 3400 ਦਾ ਨੁਕਸਾਨ ਹੋ ਗਿਆ। ਉਸਨੇ ਆਪਣੀ ਦੁਕਾਨ ਦੇ ਬਾਹਰ ਹਾਲੇ ਸਮਾਨ ਲਾਉਣਾ ਸ਼ੁਰੂ ਹੀ ਕੀਤਾ ਸੀਗਾ ਔਰ banga ਸ਼ਹਿਰ ਅੰਦਰ ਲੁਟੇਰਿਆਂ ਚੋਰਾਂ ਦੇ ਹੌਸਲੇ ਬੁਲੰਦ ਜਿਹੜੇ ਆ ਉਹ ਨਜ਼ਰ ਆ ਰਹੇ ਆ, ਸ਼ਰੇਆਮ ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ, ਜਿਸ ਕਰਕੇ ਲੋਕ ਪਰੇਸ਼ਾਨ ਹਨ ਤੇ ਲੋਕ ਇਹ ਵੀ ਸਵਾਲ ਕਰਦੇ ਕਿ ਪੁਲਿਸ ਵੱਲੋਂ ਚੁੱਪੀ ਕਿਉਂ ਧਾਰੀ ਗਈ ਹੈ। banga ਸ਼ਹਿਰ ਦੇ ਅੰਦਰ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਨਜ਼ਰ ਆ ਰਹੇ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੀ ਚੀਜ਼ ਉਹਨਾਂ ਨੂੰ ਪਸੰਦ ਆਉਂਦੀ ਹੈ ਉਹ ਛਾਂਟ ਕੇ ਲੈ ਜਾਂਦੇ ਆ। ਦੁਕਾਨਦਾਰ ਹੱਲੇ ਬਾਹਰ ਸਮਾਨ ਲਾਈ ਰਿਹਾ ਸੀਗਾ ਤੇ ਜਿਹੜੇ ਚੋਰ ਆ ਆਟੇ ਦੀ ਥੈਲੀਆਂ ਹੇਠਾਂ ਰੱਖਦੇ ਤੇ ਪੀਪੇ ਚੱਕ ਕੇ ਲੈ ਜਾਂਦੇ ਆ। ਲੋਕਾਂ ਦਾ ਕਹਿਣਾ ਹੈ ਕਿ 2 ਦਿਨ ਪਹਿਲਾਂ ਹੀ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਰਾਹ ਜਾਂਦੀ ਲੜਕੀ ਕੋਲੋਂ ਪਰਸ ਖੋਹ ਲਿਆ ਗਿਆ ਸੀਗਾ, ਜਿਹੜੀ ਕਿ ਲੜਕੀ ਰੋਜ਼ਾਨਾ ਦੀ ਤਰ੍ਹਾਂ ਆਪਣਾ ਕੰਮ ਕਰਕੇ ਘਰ ਵਾਪਸ ਜਾ ਰਹੀ ਸੀ, ਜਿਸ ਵਿੱਚ ਉਸ ਦਾ 35,000 ਦੇ ਕਰੀਬ ਨਗਦੀ ਅਤੇ ਕੁਝ ਹੋਰ ਕਾਗਜ਼ਾਤ ਸਨ। ਤਾਂ ਲੋਕਾਂ ਦੇ ਅੰਦਰ ਸਹਿਮ ਦਾ ਮਾਹੌਲ ਹੈ, ਲੋਕ ਡਰੇ ਹੋਏ ਹਨ ਕਿਉਂਕਿ ਜਿਹੜੇ ਇਹ ਮਾੜੇ ਅਨਸਰ ਆ ਮੂੰਹ ਤੇ ਕੱਪੜਾ ਲਪੇਟ ਲੈਂਦੇ ਆ ਔਰ ਬਹੁਤੀ ਵਾਰ ਇਹ ਵੀ ਦੇਖਿਆ ਜਾਂਦਾ ਕਿ ਬਿਨਾਂ ਨੰਬਰ ਪਲੇਟ ਤੋਂ ਘੁੰਮਦੇ ਆ, ਪਤਾ ਨਹੀਂ ਸਾਰਾ ਦਿਨ ਕਿਹਦੀ ਘੋਕ ਕਰੀ ਜਾਂਦੇ ਆ, ਨੈਟਵਰਕ ਕਿੱਥੋਂ ਇੰਨਾ ਤੇਜ਼ ਹੈ ਔਰ ਆਪਣੀ ਪਸੰਦੀਦਾ ਚੀਜ਼ ਚੱਕ ਕੇ ਜਿਹੜੇ ਆ ਰਫੂ ਚੱਕਰ ਹੋ ਜਾਂਦੇ ਆ ਔਰ ਬਾਅਦ ਵਿੱਚ ਮਾਮਲੇ ਅਣਪਛਾਤਿਆਂ ਤੇ ਦਰਜ ਹੁੰਦੇ ਆ, ਜਿਸ ਕਰਕੇ ਲੋਕਾਂ ਦੇ ਅੰਦਰ ਪਰੇਸ਼ਾਨੀ ਦਾ ਮਾਹੌਲ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਬਸ ਕੀ ਹੋਇਆ ਅੱਜ ਤੁਹਾਡੇ ਤੇ?
ਚੋਰੀ ਹੋਈ ਜੀ ਦੋ ਤਿੰਨ।
ਕੀ ਆਪਣਾ ਨਾਮ ਕੀ ਹੈ?
ਦੀਪਕ ਬੱਸੀ।
ਤੇ ਕਿੱਦਾਂ ਮਤਲਬ ਹੋ ਗਈ ਚੋਰੀ ਤੁਹਾਡੇ?
ਬਸ ਭਾਜੀ, ਜਿੱਦਾਂ ਸਮਾਨ ਅੱਗੇ ਲਾਈਦਾ ਹੀ ਆ ਡੇਲੀ ਬਾਹਰ।
ਅੱਛਾ ਜੀ। ਕੀ
ਬਸ ਉਹ Refind ਦੇ ਦੋ ਟੀਨ, ਜਿੱਦਾਂ ਬਾਕੀ ਸਮਾਨ ਵੀ ਲੱਗਾ ਹੀ, ਆਟਾ ਉਟਾ ਵੀ, ਤਾਂ Refind ਦੇ ਦੋ ਟੀਨ ਲੈ ਗਏ।
ਕਿੰਨੀ ਕੁ ਕੋਸਟ ਦੇ ਆ?
3400।
3400 ਦੇ?
ਹਾਂਜੀ।
ਦੋਨੇ ਕੋਸਟ 3400 ਦੇ ਆ?
ਹਾਂਜੀ, ਦੋਨੋਂ 3400।
ਅੱਛਾ, ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਚੋਰੀ ਹੋਈ ਹੈ ਜੀ?
ਸਾਨੂੰ ਸਾਹਮਣੇ ਲੇਡੀਜ਼ ਨੇ ਦੱਸਿਆ ਆਪਣੇ ਗਲੀ 'ਚੋਂ ਆ ਕੇ ਕਿ ਤੁਹਾਡਾ ਕੋਈ ਸਮਾਨ ਕੋਈ ਲੈ ਕੇ ਗਿਆ, ਕੋਈ ਕਾਫੀ ਤੇਜ਼ ਮੋਟਰਸਾਈਕਲ ਉਠਾ ਕੇ ਲੈ ਗਏ ਨਾ ਗਲੀ 'ਚੋਂ ਨਾਲ।
ਅੱਛਾ ਜੀ।
ਹਾਂਜੀ।
ਕਿੰਨੇ ਜਣੇ ਸੀਗੇ?
ਦੋ ਜਣ।
ਇਹ ਸੀਸੀਟੀਵੀ ਕੈਮਰੇ ਲੱਗੇ ਆਪਣੇ?
ਹਾਂਜੀ, ਲੱਗਾ ਜੀ।
ਆਏ ਉਹਦੇ 'ਚ ਆ ਗਏ?
ਹਾਂਜੀ, ਉਹਦੇ ਵਿੱਚ ਆ ਗਏ, ਨੰਬਰ ਵੀ ਆ ਗਿਆ ਮੋਟਰਸਾਈਕਲ ਦਾ।
ਪੁਲਿਸ ਨੂੰ ਦੱਸਤਾ?
ਹਾਂਜੀ, ਦੱਸ ਦਿੱਤਾ ਜੀ।
ਤੇ ਪੁਲਿਸ ਆਈ ਕਿ ਨਹੀਂ ਆਈ ਹਜੇ ਤੱਕ?
ਨਹੀਂ, ਹਜੇ ਨਹੀਂ, ਮੈਂ ਦੱਸ ਦੇ ਆਇਆ, ਮੈਂ ਵੀਡੀਓ ਵੀ ਭੇਜ ਦਿੱਤੀ ਇਹਨਾਂ ਨੂੰ।
ਕਿੰਨਾ ਕੁ ਚਿਰ ਹੋ ਗਿਆ ਪੁਲਿਸ ਨੂੰ?
ਤੇ 2 ਘੰਟੇ ਹੋ ਗਏ ਦੱਸੇ ਨੂੰ।
ਹਜੇ ਤੱਕ ਨਹੀਂ ਆਏ?
ਹਜੇ ਨਹੀਂ ਆਏ।
ਹਾਂਜੀ, ਬਸ ਕੀ ਹੋਇਆ ਅੱਜ ਤੁਹਾਡੇ ਤੇ?
ਚੋਰੀ ਹੋਈ ਜੀ ਦੋ ਤਿੰਨ।
ਕੀ ਆਪਣਾ ਨਾਮ ਕੀ ਹੈ?
ਦੀਪਕ ਬੱਸੀ।
ਤੇ ਕਿੱਦਾਂ ਮਤਲਬ ਹੋ ਗਈ ਚੋਰੀ ਤੁਹਾਡੇ?
ਬਸ ਭਾਜੀ, ਜਿੱਦਾਂ ਸਮਾਨ ਅੱਗੇ ਲਾਈਦਾ ਹੀ ਆ ਡੇਲੀ ਬਾਹਰ।
ਅੱਛਾ ਜੀ। ਕੀ
ਬਸ ਉਹ Refind ਦੇ ਦੋ ਟੀਨ, ਜਿੱਦਾਂ ਬਾਕੀ ਸਮਾਨ ਵੀ ਲੱਗਾ ਹੀ, ਆਟਾ ਉਟਾ ਵੀ, ਤਾਂ Refind ਦੇ ਦੋ ਟੀਨ ਲੈ ਗਏ।
ਕਿੰਨੀ ਕੁ ਕੋਸਟ ਦੇ ਆ?
3400।
3400 ਦੇ?
ਹਾਂਜੀ।
ਦੋਨੇ ਕੋਸਟ 3400 ਦੇ ਆ?
ਹਾਂਜੀ, ਦੋਨੋਂ 3400।
ਅੱਛਾ, ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਚੋਰੀ ਹੋਈ ਹੈ ਜੀ?
ਸਾਨੂੰ ਸਾਹਮਣੇ ਲੇਡੀਜ਼ ਨੇ ਦੱਸਿਆ ਆਪਣੇ ਗਲੀ 'ਚੋਂ ਆ ਕੇ ਕਿ ਤੁਹਾਡਾ ਕੋਈ ਸਮਾਨ ਕੋਈ ਲੈ ਕੇ ਗਿਆ, ਕੋਈ ਕਾਫੀ ਤੇਜ਼ ਮੋਟਰਸਾਈਕਲ ਉਠਾ ਕੇ ਲੈ ਗਏ ਨਾ ਗਲੀ 'ਚੋਂ ਨਾਲ।
ਅੱਛਾ ਜੀ।
ਹਾਂਜੀ।
ਕਿੰਨੇ ਜਣੇ ਸੀਗੇ?
ਦੋ ਜਣ।
ਇਹ ਸੀਸੀਟੀਵੀ ਕੈਮਰੇ ਲੱਗੇ ਆਪਣੇ?
ਹਾਂਜੀ, ਲੱਗਾ ਜੀ।
ਆਏ ਉਹਦੇ 'ਚ ਆ ਗਏ?
ਹਾਂਜੀ, ਉਹਦੇ ਵਿੱਚ ਆ ਗਏ, ਨੰਬਰ ਵੀ ਆ ਗਿਆ ਮੋਟਰਸਾਈਕਲ ਦਾ।
ਪੁਲਿਸ ਨੂੰ ਦੱਸਤਾ?
ਹਾਂਜੀ, ਦੱਸ ਦਿੱਤਾ ਜੀ।
ਤੇ ਪੁਲਿਸ ਆਈ ਕਿ ਨਹੀਂ ਆਈ ਹਜੇ ਤੱਕ?
ਨਹੀਂ, ਹਜੇ ਨਹੀਂ, ਮੈਂ ਦੱਸ ਦੇ ਆਇਆ, ਮੈਂ ਵੀਡੀਓ ਵੀ ਭੇਜ ਦਿੱਤੀ ਇਹਨਾਂ ਨੂੰ।
ਕਿੰਨਾ ਕੁ ਚਿਰ ਹੋ ਗਿਆ ਪੁਲਿਸ ਨੂੰ?
ਤੇ 2 ਘੰਟੇ ਹੋ ਗਏ ਦੱਸੇ ਨੂੰ।
ਹਜੇ ਤੱਕ ਨਹੀਂ ਆਏ?
ਹਜੇ ਨਹੀਂ ਆਏ।